ਹੈ ਜੀਣ ਨਹੀਂ ਦਿੰਦਾ, ਚੈਨ ਨਾਲ ਹੈ ਜੀਣ ਨਹੀਂ ਦਿੰਦਾ, ਦੋ ਘੁੱਟ ਸਾਨੂੰ ਪੀਣ ਨਹੀਂ ਦਿੰਦਾ, ਬਹਿ ਕੇ ਚਾਹ ਦਾ ਕੱਪ ਭਈਆ ਨਵਾਂ ਨਿਕਲ ਗਿਆ। CEP ਦਾ ਸੱਪ ਭਈਆ ਨਵਾਂ ਨਿਕਲ ਗਿਆ, CEP ਦਾ ਸੱਪ ਭਈਆ ਨਵਾਂ ਨਿਕਲ ਗਿਆ। ਘੂਰਦੀ ਨਿਤ ਇੰਟੈਲੀਜੈਂਸੀ, ਘੂਰਦੀ ਨਿਤ ਇੰਟੈਲੀਜੈਂਸੀ, ਯਾਦ ਨੀ ਤੁਹਾਨੂੰ ਕੰਪੀਟੈਂਸੀ, ਯਾਦ ਨੀ ਤੁਹਾਨੂੰ ਕੰਪੀਟੈਂਸੀ। ਇੱਕ ਟੀਚਰ ਅੱਠ ਅੱਠ ਕਲਾਸਾਂ, ਇੱਕ ਟੀਚਰ ਅੱਠ ਅੱਠ ਕਲਾਸਾਂ, ਪਾਉਣ ਨਿਆਣੇ ਖੱਪ ਭਈਆ ਨਵਾਂ ਨਿਕਲ ਗਿਆ। CEP ਦਾ ਸੱਪ ਭਈਆ ਨਵਾਂ ਨਿਕਲ ਗਿਆ, CEP ਦਾ ਸੱਪ ਭਈਆ ਨਵਾਂ ਨਿਕਲ ਗਿਆ। ਦੇਸ਼ 'ਚ ਹੁੰਦੀਆਂ ਰਹਿੰਦੀਆਂ ਚੋਣਾਂ, ਦੇਸ਼ 'ਚ ਹੁੰਦੀਆਂ ਰਹਿੰਦੀਆਂ ਚੋਣਾਂ, ਨਿਕਲਿਆ ਪਿਆ ਸਾਡਾ ਰੋਣਾ। ਲੱਗ ਕੇ ਮਿੱਤਰੋ ਦੂਰ ਡਿਊਟੀ, ਲੱਗ ਕੇ ਮਿੱਤਰੋ ਦੂਰ ਡਿਊਟੀ, ਹੱਥ ਜਲੇ ਦੀ ਟੱਪ ਭਈਆ ਨਵਾਂ ਨਿਕਲ ਗਿਆ। CEP ਦਾ ਸੱਪ ਭਈਆ ਨਵਾਂ ਨਿਕਲ ਗਿਆ, CEP ਦਾ ਸੱਪ ਭਈਆ ਨਵਾਂ ਨਿਕਲ ਗਿਆ। ਅਸੀਂ ਤਾਂ ਮੰਗਦੇ ਓਲਡ ਪੈਨਸ਼ਨ, ਅਸੀਂ ਤਾਂ ਮੰਗਦੇ ਓਲਡ ਪੈਨਸ਼ਨ, ਕਰਦੇ ਫਿਰਦੇ ਇਹ ਸਸਪੈਂਸ਼ਨ, ਕਰਦੇ ਫਿਰਦੇ ਇਹ ਸਸਪੈਂਸ਼ਨ। ਠੀਕ ਰਹਾਂਗੇ ਜੇ ਇਸ ਸੱਪ ਦੀ, ਠੀਕ ਰਹਾਂਗੇ ਜੇ ਇਸ ਸੱਪ ਦੀ, ਸਿਰੀ ਦੇਹਾਂਗੇ ਨੱਪ ਭਈਆ ਨਵਾਂ ਨਿਕਲ ਗਿਆ। CEP ਦਾ ਸੱਪ ਭਈਆ ਨਵਾਂ ਨਿਕਲ ਗਿਆ। ਅੰਕੜਿਆਂ ਵਿੱਚ ਬੱਲੇ ਬੱਲੇ, ਉਂਝ ਭਰਾਵੋ ਕੁਝ ਨਹੀਂ ਪੱਲੇ। ਅੰਕੜਿਆਂ ਵਿੱਚ ਬੱਲੇ ਬੱਲੇ, ਉਂਝ ਭਰਾਵੋ ਕੁਝ ਨਹੀਂ ਪੱਲੇ। ਹੋਇਆ ਪਿਆ ਪੜ੍ਹਾਈ ਦਾ ਤਾਂ, ਹੋਇਆ ਪਿਆ ਪੜ੍ਹਾਈ ਦਾ ਤਾਂ ਕੰਮ ਅਸਲ ਵਿੱਚ ਠੱਪ ਭਈਆ ਨਵਾਂ ਨਿਕਲ ਗਿਆ। CEP ਦਾ ਸੱਪ ਭਈਆ ਨਵਾਂ ਨਿਕਲ ਗਿਆ, CEP ਦਾ ਸੱਪ ਭਈਆ ਨਵਾਂ ਨਿਕਲ ਗਿਆ। ਔਖੇ ਪਾਉਣ ਕੁਐਸਚਨ ਡਾਢੇ, ਔਖੇ ਪਾਉਣ ਕੁਐਸਚਨ ਡਾਢੇ, ਉਲਝੇ ਪਏ ਨੇ ਨਿਆਣੇ ਸਾਡੇ, ਉਲਝੇ ਪਏ ਨੇ ਨਿਆਣੇ ਸਾਡੇ। ਲਿਖਦਾ ਸੱਚ ਖਨੌਰੀ ਵਾਲਾ, ਲਿਖਦਾ ਸੱਚ ਖਨੌਰੀ ਵਾਲਾ, ਕਦੇ ਨਾ ਮਾਰੇ ਗੱਪ ਭਈਆ ਨਵਾਂ ਨਿਕਲ ਗਿਆ। CEP ਦਾ ਸੱਪ ਭਈਆ ਨਵਾਂ ਨਿਕਲ ਗਿਆ, CEP ਦਾ ਸੱਪ ਭਈਆ ਨਵਾਂ ਨਿਕਲ ਗਿਆ।
ਬਹੁਤ ਬਹੁਤ ਧੰਨਵਾਦ ਵੀਰੇ। ਏਦਾਂ ਦਾ ਮਸਾਲਾ ਮੇਰੇ ਚੈਨਲ ਤੇ ਹੋਰ ਸੁਣ ਸਕਦੇ ਹੋ। ਕੁਲਵੰਤ ਖਨੌਰੀ ਦੇ ਨਾਮ ਦਾ ਚੈਨਲ ਬਣਿਆ ਹੋਇਆ, ਸਬਸਕ੍ਰਾਈਬ ਕਰ ਲਿਓ। D T F ਦੀ ਇੱਕ ਛੋਟੀ ਜੀ, ਮੈਂ ਭਵਾਨੀਗੜ੍ਹ ਇਕਾਈ ਦਾ ਸੇਵਾਦਾਰ ਹਾਂ ਤੇ ਕਲਮ ਚੱਲਦੀ ਰਹਿੰਦੀ ਉੱਧਰ ਨੂੰ। ਜਦੋਂ ਤੁਹਾਡੀਆਂ ਗੱਲਾਂ ਬਾਤਾਂ ਸੁਣਦਾ, ਇੱਥੋਂ ਹੀ ਮੈਂ ਸੱਪ ਇਕੱਠੇ ਕਰਕੇ ਲੈ ਜਾਂਦਾ ਤੇ ਫਿਰ ਡੰਗਣ ਦੀ ਕੋਸ਼ਿਸ਼ ਕਰਦਾ ਜਿਹੜੇ ਸਾਨੂੰ ਡੰਗਣ ਨੂੰ ਫਿਰਦੇ ਨੇ। ਧੰਨਵਾਦ ਜੀ।